ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੇ ਕੰਨਾਂ ਉੱਤੇ ਜੂੰ ਨਹੀਂ ਸਰਕ ਰਹੀ। ਭਾਵੇਂ ਦੇਸ਼ ਦੇ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਚਾਹੇ ਅਮਿਤ ਸ਼ਾਹ ਹੋਣ, ਚਾਹੇ ਰਾਜਨਾਥ ਤੇ ਚਾਹੇ ਨਿਤਿਨ ਗਡਕਰੀ ਹੋਣ, ਜਿਨ੍ਹਾਂ ਦੇ ਸਿਰ ਉੱਤੇ ਭਾਰਤੀ ਜਨਤਾ ਪਾਰਟੀ ਸੈਂਟਰ ਦੇ ਵਿੱਚ ਖੜ੍ਹੀ ਹੈ। ਇੱਧਰ Jagjit Singh Dallewal ਦੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਇੱਕ ਪਾਸੇ ਜੇ ਗੱਲ ਕਰੀਏ ਸੁਪਰੀਮ ਕੋਰਟ ਦੀ, ਸੁਪਰੀਮ ਕੋਰਟ ਨੇ ਕਿਹਾ ਕਿ ਕਿਵੇਂ ਮਰਜ਼ੀ ਕਨਵਿੰਸ ਕਰੋ Jagjit Singh Dallewal ਨੂੰ। Jagjit Singh Dallewal ਨੂੰ ਅੱਜ 22 ਦਿਨ ਪੂਰੇ ਹੋ ਗਏ ਨੇ ਮਰਨ ਵਰਤ ਉੱਤੇ ਬੈਠਿਆਂ ਹੋਇਆਂ ਨੂੰ। ਉਹਨਾਂ ਨੇ ਕਿਹਾ, ਹਰ ਹੀਲਾ ਵਸੀਲਾ ਕਰਨ ਦੀ ਕੋਸ਼ਿਸ਼ ਕਰੋ ਕਿ Jagjit Singh Dallewal ਦੀ ਜਾਨ ਬੜੀ ਕੀਮਤੀ ਹੈ। ਲੇਕਿਨ ਇੱਧਰ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ। Jagjit Singh Dallewal ਦੀ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ। ਇਹ ਗੱਲਬਾਤ ਕਹੀ ਹੈ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਡਾਕਟਰਾਂ ਦੀ ਟੀਮ ਨੇ। ਸਰੀਰ ਪੀਲਾ ਪੈਣਾ ਸ਼ੁਰੂ ਹੋ ਗਿਆ ਹੈ। ਜਿਹੜੀ ਚਰਬੀ ਸਰੀਰ ਦੀ ਹੈ, ਉਹ ਸਰੀਰ ਨੇ ਖਾਣੀ ਸ਼ੁਰੂ ਕਰ ਦਿੱਤੀ ਹੈ। ਟੈਂਪਰੇਚਰ ਜਿਹੜਾ ਹੈ ਦਿਨ ਬਰ ਦਿਨ ਜਿਹੜਾ ਹੈ ਉਹ ਘਟਦਾ ਜਾ ਰਿਹਾ ਹੈ ਸਰੀਰ ਦਾ। ਦੂਸਰੇ ਪਾਸੇ ਕਿਡਨੀਆਂ ਤੇ ਵੀ ਬੜਾ ਵੱਡਾ ਅਸਰ ਪੈ ਰਿਹਾ ਹੈ। ਹਾਰਟ ਫੇਲ ਹੋ ਸਕਦਾ ਹੈ ਕਿ ਇਸ ਦੁਨੀਆ ਤੋਂ ਜਾ ਸਕਦੇ ਨੇ Jagjit Singh Dallewal, ਲੇਕਿਨ ਉਹਨਾਂ ਵੱਲੋਂ ਵਾਰ-ਵਾਰ ਹਾਲੇ ਵੀ ਜਿੱਦ ਕੀਤੀ ਜਾ ਰਹੀ ਹੈ ਕਿ ਮੈਂ ਡਾਕਟਰੀ ਇਲਾਜ ਨਹੀਂ ਕਰਵਾਵਾਂਗਾ ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ 23 ਫਸਲਾਂ ਉੱਤੇ ਐਮਐਸਪੀ ਨਹੀਂ ਦਿੰਦੀ, ਜਿੰਨੀ ਦੇਰ ਤੱਕ ਉਹ ਤਿੰਨੇ ਕਾਲੇ ਕਾਨੂੰਨਾਂ ਦਾ ਲਿਖਤੀ ਪ੍ਰਮਾਣ ਪੱਤਰ ਸਾਨੂੰ ਨਹੀਂ ਦਿੰਦੇ। ਇੱਧਰ ਹਰਿਆਣਾ, ਯੂਪੀ, ਰਾਜਸਥਾਨ, ਭਾਰਤ ਦੇ ਕਿਸਾਨ ਆਗੂ ਅਤੇ ਕਿਸਾਨ ਜਥੇਬੰਦੀਆਂ ਨੇ ਵੀ ਆਪਣਾ ਮੋਰਚਾ ਖੋਲ੍ਹ ਦਿੱਤਾ ਹੈ। ਹੱਕ ਦੇ ਵਿੱਚ ਖੜ੍ਹ ਗਏ ਨੇ Jagjit Singh Dallewal ਦੇ। ਵਿਚਾਰਧਾਰਾ ਦੇ ਵਿੱਚ ਹੋ ਸਕਦਾ ਹੈ ਕਿ ਇਹਨਾਂ ਸਾਰੀਆਂ ਹੀ ਜਥੇਬੰਦੀਆਂ ਦੇ ਵਿੱਚ ਫਰਕ ਹੋਵੇ, ਲੇਕਿਨ ਹੁਣ ਇਸ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ Jagjit Singh Dallewal ਨੂੰ ਹਾਲਾਂਕਿ ਕਿਸੇ ਨੂੰ ਪੁੱਛਿਆ ਨਹੀਂ ਕਿ ਮੈਂ ਮਰਨ ਵਰਤ ਤੇ ਜਾ ਰਿਹਾ ਹਾਂ, ਲੇਕਿਨ ਇਸ ਦੇ ਬਾਵਜੂਦ ਵੀ ਸਾਰੇ ਹੀ ਭਾਰਤ ਦੇ ਕਿਸਾਨ ਹੁਣ ਦਿੱਲੀ ਵੱਲ ਕੂਚ ਕਰਨ ਲੱਗ ਪਏ ਨੇ, ਯਾਨੀ ਕਿ ਖਨੌਰੀ ਬਾਰਡਰ ਉੱਤੇ ਪਹੁੰਚ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਜਿਹੜੀ ਡਾਕਟਰਾਂ ਨੇ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਖਤਰੇ ਦੀ ਘੰਟੀ ਜਿਹੜੀ ਹੈ ਵੱਜ ਚੁੱਕੀ ਹੈ ਕਿਸਾਨ ਆਗੂ Jagjit Singh Dallewal ਤੇ। ਕਿਸੇ ਵੀ ਸਮੇਂ ਵੱਡਾ ਹਾਦਸਾ ਜਿਹੜਾ ਹੈ ਵਾਪਰ ਸਕਦਾ ਹੈ। It means ਕਿ ਇਸ ਦੁਨੀਆ ਤੋਂ ਜਾ ਸਕਦੇ ਨੇ ਜੇਕਰ ਹਾਰਟ ਫੇਲ ਹੁੰਦਾ ਹੈ, ਜੇਕਰ ਕਿਡਨੀਆਂ ਫੇਲ ਹੁੰਦੀਆਂ ਨੇ, ਕਿਉਂਕਿ ਉਹਨਾਂ ਦਾ ਸਰੀਰ ਪੂਰੀ ਤਰ੍ਹਾਂ ਹੁਣ ਪੀਲਾ ਪੈਣਾ ਸ਼ੁਰੂ ਹੋ ਗਿਆ ਹੈ। ਯਾਨੀ ਕਿ Jagjit Singh Dallewal ਉੱਤੇ ਖਤਰੇ ਦੀ ਘੰਟੀ ਮੰਡਰਾ ਰਹੀ ਹੈ। ਧੰਨਵਾਦ।